ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਬਹੁਤ ਹੀ ਪਿਆਰਾ ਮੇਰਾ ਭਰਾ ਮੋਨੂ ਜੀ, ਅੱਜ ਜਿਨ੍ਹਾਂ ਦੇ ਗ੍ਰਹਿ ਸਥਾਨ ਤੇ ਆ ਕੇ ਅਸੀਂ ਬੈਠ ਕੇ ਵਿਚਾਰਧਾਰਾ ਵੀ ਕੀਤੀ ਔਰ ਬੈਠ ਕੇ ਉਹਨੇ ਸਾਰਾ ਆਪਣਾ ਜੋ ਦੱਸਿਆ ਕਿ ਬਹੁਤ ਅੱਛਾ ਕੰਮ ਜਿਹੜਾ ਕਿਸੇ ਨੂੰ ਐਜੂਕੇਸ਼ਨ ਦੇਣੀ, ਬੱਚਿਆਂ ਨੂੰ ਪੜ੍ਹਾਈ ਦੇਣੀ, ਕਿਉਂਕਿ ਇਨਸਾਨ ਕੋਲੋਂ ਹਰ ਚੀਜ਼ ਖੋਹੀ ਜਾ ਸਕਦੀ ਹੈ ਕਿ ਜਿਹੜੀ ਐਜੂਕੇਸ਼ਨ ਇੱਦਾਂ ਦੀ ਚੀਜ਼ ਹੈ, ਜਿਹੜਾ ਇੱਕ ਵਾਰੀ ਮਨ ਦੇ ਨਾਲ ਜਦੋਂ ਪੜ੍ਹ ਲੈਂਦਾ, ਉਹ ਚੀਜ਼ ਖੋਹੀ ਨਹੀਂ ਜਾਂਦੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਰਾ ਨੂੰ ਔਰ ਇਹ ਵੀ ਵਿਸ਼ਵਾਸ ਦਿਲਾਨਾ ਵਾ ਕਿ ਜਿੱਥੇ ਵੀ ਤੈਨੂੰ ਸਾਡੀ ਲੋੜ ਪੈਂਦੀ ਆ, ਅਸੀਂ ਤੇਰੇ ਨਾਲ ਦਿਨ ਰਾਤ ਤੇਰੇ ਨਾਲ ਖੜ੍ਹੇ ਆ। ਸਮੁੱਚਾ ਸੰਤ ਸਮਾਜ ਤੇਰੇ ਨਾਲ ਖੜ੍ਹਾ ਵਾ ਔਰ ਇਹ ਉਪਰਾਲਾ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਜਿਹੜਾ ਕਰਦਾ ਵਾ ਉਹਨੂੰ ਵਧਾਈ ਦੇਣੀ ਚਾਹੀਦੀ ਆ। ਉਹਦੇ ਕੰਮ ਦੇ ਵਿੱਚ ਔਕੜਾਂ ਰੋੜੇ ਨਹੀਂ ਬਣਨਾ ਚਾਹੀਦਾ। ਤੇ ਮੈਂ ਉਸ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਕੋਈ ਭਰਾ ਅੱਛਾਈ ਦਾ, ਪੜ੍ਹਾਈ ਦਾ, ਬੱਚਿਆਂ ਨੂੰ ਐਜੂਕੇਸ਼ਨ ਦੇਣ ਦਾ ਕੰਮ ਕਰਦਾ ਵਾ, ਉਹਦੇ ਨਾਲ ਖੜ੍ਹੇ ਹੋਵੋ ਤੇ ਬੱਚੇ ਜਿਹੜੇ ਪੜ੍ਹ ਲਿਖ ਕੇ ਵਧੀਆ ਅਫਸਰ ਬਣਨ ਤੇ ਸਾਡੇ ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰਨ। ਤੇ ਮੈਂ ਆਪਣੇ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅਸੀਂ ਦੁਬਾਰਾ ਜਦੋਂ ਆਵਾਂਗੇ ਔਰ ਬੱਚਿਆਂ ਵਾਸਤੇ ਕਾਪੀ, ਪੈਨਸਲ ਔਰ ਬੈਗ ਵਗੈਰਾ ਅਸੀਂ ਆਪਣੀ ਸੰਸਥਾ ਵੱਲੋਂ ਦੇ ਕੇ ਜਾਵਾਂਗੇ ਵੀਰ ਨੂੰ।